Civil Hospital ਦਾ ਨਾਮ Civil Hospital ਨਹੀਂ, ਸ਼ਮਸ਼ਾਨ ਘਾਟ ਹੀ ਬਣ ਚੁੱਕਿਆ ਇੱਥੇ। ਇੱਥੇ ਤਾਂ ਜਿੰਨੇ ਆਉਂਦੇ ਨੇ ਉਹ ਬਚਦੇ ਘੱਟਦੇ ਤੇ ਮਰਦੇ ਜ਼ਿਆਦਾ ਨੇ।
ਸਰ ਲੱਗਦਾ ਨਹੀਂ ਸਰ
ਡਾਕਟਰ ਭਗਵਾਨ ਦਾ ਦੂਜਾ ਰੂਪ ਆ, ਪਰ ਉਹਨਾਂ ਕੋਡ ਲਈ ਨੇਮ ਪਲੇਟ ਕਿੱਥੇ ਆ? ਸਾਨੂੰ ਕੀ ਪਤਾ ਡਾਕਟਰ ਕੌਣ ਹੈ?
ਮਾਮਲਾ ਕੀ ਹੋਇਆ ਸਰ?
ਮਾਮਲਾ ਇਹ, ਅਸੀਂ ਸੀਰੀਅਸ ਪੇਸ਼ੈਂਟ ਲੈ ਕੇ ਕੋਈ ਦੇਖਣ ਲਈ ਤਿਆਰ ਨਹੀਂ।
ਦੋ ਘੰਟੇ ਸਾਨੂੰ ਸਿਟੀ ਸਕੈਨ ਵਾਸਤੇ ਇਹਨਾਂ ਨੇ ਰੋਕਿਆ।
ਅੱਛਾ।
ਹੁਣ ਸਿਟੀ ਸਕੈਨ ਕਰਾਈ ਆ, ਉਹ ਕਹਿੰਦੇ ਚਾਰ ਘੰਟੇ ਵੇਟ ਕਰੋ। ਚਾਰ ਘੰਟੇ ਸਾਡਾ ਬੱਚਾ ਮਰ ਗਿਆ, ਕੌਣ ਜ਼ਿੰਮੇਵਾਰ ਆ?
ਇਸ ਟਾਈਮ ਤੇ ਮੈਂ ਮੰਨ ਲਾ ਡਾਕਟਰ ਦੀ ਰਿਸਪੈਕਟ ਕਰਦੇ, ਡਾਕਟਰ ਰੱਬ ਦਾ ਰੂਪ ਹੈ, ਮਤਲਬ ਇੱਕ ਡਾਕਟਰ ਸੰਭਾਲ ਸਕਦਾ ਇਹਨਾਂ ਨੂੰ? ਹੁਣ ਤੁਸੀਂ ਯੂਨੀਫਾਰਮ ਨਹੀਂ ਪਾਈ, ਸਾਨੂੰ ਕੀ ਪਤਾ ਵੀ ਤੁਸੀਂ ਡਾਕਟਰ ਕੋਈ ਆਮ ਬੰਦੇ ਹੋ। ਮੈਂ ਕੁਦਰਤੀ ਘੰਟਾ ਘਰ ਵੱਲੋਂ ਆ ਰਿਹਾ ਸੀ, ਉਹਨਾਂ ਨੇ ਮੇਰੀ ਗੱਡੀ ਨੂੰ ਹੱਥ ਮਾਰਿਆ ਜ਼ੋਰ ਦੀ, ਮੈਂ ਘਬਰਾ ਗਿਆ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੈ। ਮੈਨੂੰ ਕਹਿੰਦੇ ਗੱਡੀ ਪਿੱਛੇ ਕਰ, ਕੋਈ ਸੀਰੀਅਸ ਪੇਸ਼ੈਂਟ। ਮੈਂ ਫਟਾਫਟ ਗੱਡੀ ਸਾਈਡ ਤੇ ਲਾਈ। ਜਦੋਂ ਮੈਂ Civil Hospital ਆਇਆ, ਇੱਥੇ ਪਹੁੰਚਿਆ ਤਾਂ ਪੇਸ਼ੈਂਟ ਕਾਫੀ ਸੀਗੇ, ਲੇਕਿਨ ਡਾਕਟਰ ਇੱਕ ਮੈਡਮ ਸੀ। ਮੈਂ ਕਿਹਾ ਡਾਕਟਰ ਸਾਹਿਬ ਤੁਸੀਂ? ਉਹ ਕਹਿੰਦਾ ਹਾਂਜੀ ਡਾਕਟਰ, ਤੁਸੀਂ ਕੰਮ ਦੱਸੋ। ਮੈਂ ਕਿਹਾ ਜੀ ਕੰਮ ਕੀ ਆ, ਦੇਖੋ ਕਿੰਨੇ ਪੇਸ਼ੈਂਟ ਤੜਫਦੇ ਪਏ ਆ, ਪਰ ਅਟੈਂਡ ਕਰਨ ਵਾਲਾ ਇੱਕ ਆ।
ਹੂੰ।
ਮੈਂ ਕਿਹਾ ਦੂਜੇ ਡਾਕਟਰ ਕਹਿੰਦੇ ਜੀ ਇੱਧਰ ਉੱਧਰ ਹੋਣੇ ਆ। ਮੈਂ ਕਿਹਾ ਤੁਹਾਡੀ ਡਿਊਟੀ? ਕਹਿੰਦਾ ਮੇਰੀ ਡਿਊਟੀ ਅੱਠ ਵਜੇ ਖਤਮ ਹੋ ਚੁੱਕੀ ਆ। ਹੁਣ ਬੰਦਾ ਆਮ ਆਏਗਾ ਤਾਂ ਡਾਕਟਰ ਦੇ ਨਾਲ ਪੁੱਛੇਗਾ ਨਾ ਵੀ ਕੌਣ ਆ। ਅੱਗੋਂ ਕਹਿ ਰਹੇ ਨੇ ਵੀ ਐਸਐਮਓ ਨੂੰ ਪੁੱਛਾਂਗੇ ਅਸੀਂ ਯੂਨੀਫਾਰਮ ਪਾਣੀ ਕਿ ਨਹੀਂ। ਐਨੀ ਦੇਰ ਦੇ ਵਿੱਚ ਫਿਰ ਮੈਂ ਐਸਐਮਓ ਸਾਹਿਬ ਨੂੰ ਸਾਰੀ ਗੱਲ ਦੱਸੀ। ਉਹਨਾਂ ਨੇ ਦੂਜੇ ਡਾਕਟਰ ਸਾਹਿਬ ਜਿਹੜੇ ਸੀਗੇ ਇੱਥੇ ਮੇਨ ਡਿਊਟੀ ਦੇ, ਉਹ ਆਏ ਅੱਧੇ ਪੌਣੇ ਘੰਟੇ ਬਾਅਦ। ਉਹਨਾਂ ਨੇ ਵੀ ਕੋਈ ਯੂਨੀਫਾਰਮ ਨਹੀਂ ਪਾਈ, ਨਾ ਕੋਈ ਨਾਮ ਲਿਖਿਆ। ਦਵਾਈਆਂ 'ਚੋਂ ਪੈਸਾ ਕਰਨਾ, ਕਿਵੇਂ ਫਰਜ਼ੀ ਬਿੱਲ ਬਣਾਉਣੇ, ਕਿਵੇਂ ਪਰਚੇ ਕੱਟਣ ਵਾਲੇ ਤੋਂ ਪੈਸੇ ਲੈਣੇ, ਕਿਵੇਂ ਲੋਕਾਂ ਨੂੰ ਹਰਾਸ ਕਰਨਾ। ਮੇਰੇ ਖੜੇ ਖੜੇ ਉਹ ਕਲਾਸ ਫੋਰ ਨੂੰ ਦਬਕੇ ਮਾਰਿਆ, ਆਹ ਮੁੰਡਾ ਆਹ ਦਬਕੇ ਮਾਰਿਆ, ਸਾਈਨ ਕਰ ਕਹਿੰਦਾ ਉਹਨੂੰ। ਕਹਿੰਦਾ ਐਸਐਮਓ ਸਾਹਿਬ ਵਧੀਆ ਸਖਤ ਨੇ, ਪਰ ਮੈਂ ਚਾਹੁੰਦਾ ਉਹਨਾਂ ਨੂੰ ਰਾਤ ਨੂੰ ਚੇਤੇ ਅਣਚੇਤੇ ਇੱਥੇ ਆ ਕੇ ਸਰਪ੍ਰਾਈਜ਼ ਵਿਜ਼ਿਟ ਕਰਨ ਵੀ ਇੱਥੇ ਦੇ ਹਾਲਾਤ ਕੀ। ਉਹ ਦੋ ਤਿੰਨ ਵਜੇ ਤੱਕ ਰਹਿੰਦੇ, ਸਾਰਾ ਸਿਸਟਮ ਠੀਕ ਆ, ਉਹ ਤੋਂ ਬਾਅਦ ਕੌਣ ਹੈ ਜੀ?
ਸਰ, ਅੱਜ ਹਾ ਹੰਗਾਮਾ ਹੋਇਆ ਸਿਵਲ ਹਸਪਤਾਲ ਦੇ ਵਿੱਚ, ਕੀ ਮਾਮਲਾ ਕੀ ਹੈ ਸਰ?
ਦੇਖੋ ਜੀ, ਇੱਕ ਨਾ ਐਕਸੀਡੈਂਟ ਹੋਇਆ ਜਲੰਧਰ ਬਾਈਪਾਸ, ਇੱਕ ਥਾਣੇਦਾਰ ਸਾਹਿਬ ਬੜੇ ਵਧੀਆ ਬੰਦੇ, ਉਹ ਨਾ ਆਟੋ ਦੇ ਵਿੱਚ ਪੇਸ਼ੈਂਟ ਨੂੰ ਪਾ ਕੇ ਲਿਆ ਰਹੇ ਸੀ Civil Hospital.
ਜੀ।
ਮੈਂ ਕੁਦਰਤੀ ਘੰਟਾ ਘਰ ਵੱਲੋਂ ਆ ਰਿਹਾ ਸੀ, ਉਹਨਾਂ ਨੇ ਮੇਰੀ ਗੱਡੀ ਨੂੰ ਹੱਥ ਮਾਰਿਆ ਜ਼ੋਰ ਦੀ, ਮੈਂ ਘਬਰਾ ਗਿਆ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੈ। ਮੈਨੂੰ ਕਹਿੰਦੇ ਗੱਡੀ ਪਿੱਛੇ ਕਰ, ਕੋਈ ਸੀਰੀਅਸ ਪੇਸ਼ੈਂਟ। ਮੈਂ ਫਟਾਫਟ ਗੱਡੀ ਸਾਈਡ ਤੇ ਲਾਈ ਤੇ ਉਹਨਾਂ ਨੇ ਨਾ ਆਟੋ ਜਦੋਂ ਅੱਗੇ ਭਜਾਇਆ, ਮੈਂ ਦੇਖ ਲਿਆ ਸੀਰੀਅਸ, ਮੈਂ ਉਹਨਾਂ ਦੇ ਪਿੱਛੇ ਹੀ ਲਾ ਕੇ ਆ ਗਿਆ। ਮੈਂ ਕਿਹਾ ਹੋ ਸਕਦਾ ਕੋਈ ਬਲੱਡ ਦੀ ਲੋੜ ਜਾਂ ਕਿਸੇ ਚੀਜ਼ ਦੀ ਲੋੜ ਹੋਵੇ। ਜਦੋਂ ਮੈਂ Civil Hospital ਆਇਆ, ਇੱਥੇ ਪਹੁੰਚਿਆ ਤਾਂ ਪੇਸ਼ੈਂਟ ਕਾਫੀ ਸੀਗੇ, ਲੇਕਿਨ ਡਾਕਟਰ ਇੱਕ ਮੈਡਮ ਸੀ, ਅੱਛੇ ਸੀਗੇ ਮੈਡਮ। ਚਲੋ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ, ਉਹਨਾਂ ਨੇ ਦੋ ਚਾਰ ਪੰਜ ਮਿੰਟ ਬਾਕੀ ਪੇਸ਼ੈਂਟ ਦੇ ਸੀ, ਜਦ ਤੱਕ ਉਹਨਾਂ ਨੇ ਦੇਖਿਆ ਤਾਂ ਉਹ ਬੰਦੇ ਦੀ ਡੈਥ ਹੋ ਚੁੱਕੀ।
ਜੀ।
ਮੇਰੇ ਖੜੇ ਖੜੇ ਅੱਠ ਦਸ ਪੇਸ਼ੈਂਟ ਆ ਗਏ, ਲੇਕਿਨ ਇੱਥੇ ਡਾਕਟਰ ਸਿਰਫ ਇੱਕ ਸੀ। ਉਹ ਤੋਂ ਬਾਅਦ ਹੋਇਆ ਕੀ ਹੈ ਵੀ ਇੱਕ ਸਰਦਾਰ ਜੀ ਡਾਕਟਰ ਸਾਹਿਬ, ਉਹਨਾਂ ਨੇ ਬੈਗ ਪਾਇਆ ਪਿੱਛੇ। ਮੈਂ ਕਿਹਾ ਡਾਕਟਰ ਸਾਹਿਬ ਤੁਸੀਂ? ਉਹ ਕਹਿੰਦਾ ਹਾਂਜੀ ਡਾਕਟਰ, ਤੁਸੀਂ ਕੰਮ ਦੱਸੋ। ਮੈਂ ਕਿਹਾ ਜੀ ਕੰਮ ਕੀ ਆ, ਦੇਖੋ ਕਿੰਨੇ ਪੇਸ਼ੈਂਟ ਤੜਫਦੇ ਪਏ ਆ, ਪਰ ਅਟੈਂਡ ਕਰਨ ਵਾਲਾ ਇੱਕ ਆ।
ਹੂੰ।
ਮੈਂ ਕਿਹਾ ਦੂਜੇ ਡਾਕਟਰ ਕਹਿੰਦੇ ਜੀ ਇੱਧਰ ਉੱਧਰ ਹੋਣੇ ਆ। ਮੈਂ ਕਿਹਾ ਤੁਹਾਡੀ ਡਿਊਟੀ? ਕਹਿੰਦਾ ਮੇਰੀ ਡਿਊਟੀ ਅੱਠ ਵਜੇ ਖਤਮ ਹੋ ਚੁੱਕੀ ਆ।
ਜੀ।
ਮੈਂ ਕਿਹਾ ਚਲੋ ਠੀਕ ਆ। ਮੈਂ ਕਿਹਾ ਨਾ ਤਾਂ ਤੁਸੀਂ ਕੋਟ ਪਾਇਆ ਨਾ ਕੁਛ, ਸਾਨੂੰ ਕੀ ਪਤਾ ਜੀ ਡਾਕਟਰ। ਐਨੀ ਦੇਰ ਦੇ ਵਿੱਚ ਫਿਰ ਮੈਂ ਐਸਐਮਓ ਸਾਹਿਬ ਨੂੰ ਸਾਰੀ ਗੱਲ ਦੱਸੀ। ਉਹਨਾਂ ਨੇ ਦੂਜੇ ਡਾਕਟਰ ਸਾਹਿਬ ਜਿਹੜੇ ਸੀਗੇ ਇੱਥੇ ਮੇਨ ਡਿਊਟੀ ਦੇ, ਉਹ ਆਏ ਅੱਧੇ ਪੌਣੇ ਘੰਟੇ ਬਾਅਦ। ਉਹਨਾਂ ਨੇ ਵੀ ਕੋਈ ਯੂਨੀਫਾਰਮ ਨਹੀਂ ਪਾਈ, ਨਾ ਕੋਈ ਨਾਮ ਲਿਖਿਆ। ਹੁਣ ਬੰਦਾ ਆਮ ਆਏਗਾ ਤਾਂ ਡਾਕਟਰ ਦੇ ਨਾਲ ਪੁੱਛੇਗਾ ਨਾ ਵੀ ਕੌਣ ਆ।
ਅੱਗੋਂ ਕਹਿ ਰਹੇ ਨੇ ਵੀ ਐਸਐਮਓ ਨੂੰ ਪੁੱਛਾਂਗੇ ਅਸੀਂ ਯੂਨੀਫਾਰਮ ਪਾਣੀ ਕਿ ਨਹੀਂ। ਮੈਂ ਇਹ ਕਹਿਣਾ ਚਾਹੁੰਦਾ, ਡਾਕਟਰ ਭਗਵਾਨ ਦਾ ਦੂਜਾ ਰੂਪ ਹੈ, ਅਸੀਂ ਰਿਸਪੈਕਟ ਕਰਦੇ ਹਾਂ, ਪਰ ਅੰਦਰ ਇੰਨੇ ਪੇਸ਼ੈਂਟ ਤੜਫਦੇ ਪਏ ਨੇ। Civil Hospital ਦਾ ਨਾਮ Civil Hospital ਨਹੀਂ, ਸ਼ਮਸ਼ਾਨ ਘਾਟ ਬਣ ਚੁੱਕਿਆ ਇੱਥੇ। ਇੱਥੇ ਜਿੰਨੇ ਆਉਂਦੇ ਨੇ ਉਹ ਬਚਦੇ ਘੱਟਦੇ ਤੇ ਮਰਦੇ ਜ਼ਿਆਦਾ ਨੇ।
ਸਰ ਲੱਗਦਾ ਨਹੀਂ ਸਰ ਸਰ ਲੱਗਦਾ ਨਹੀਂ ਕਿਤੇ ਨਾ ਕਿਤੇ ਇੱਥੇ ਪੇਸ਼ੈਂਟ ਜਿਹੜਾ ਆਉਂਦਾ ਵਾ, ਜੇਕਰ ਕਿਸੇ ਦਾ
ਉਹ ਭਾਜੀ ਇੱਥੇ ਦੂਜਾ ਕੰਮ ਕਰਪਸ਼ਨ, ਕੱਲ੍ਹ ਤਾਲੇ ਫੜਿਆ ਇੱਥੋਂ ਰਿਸ਼ਵਤ ਲੈਣਾ। ਇਹਨਾਂ ਨੂੰ ਕੋਈ ਕੰਮ ਨਹੀਂ ਆ, ਦਵਾਈਆਂ 'ਚੋਂ ਪੈਸਾ ਕੱਢਣਾ। ਵੀਹ ਕਰੋੜ ਦੇ ਘੁਟਾਲੇ ਦੀ ਜਾਂਚ ਚੱਲ ਰਹੀ ਵਿਜੀਲੈਂਸ ਦੇ ਵਿੱਚ। ਦਵਾਈਆਂ 'ਚੋਂ ਪੈਸਾ ਕਰਨਾ, ਕਿਵੇਂ ਫਰਜ਼ੀ ਬਿੱਲ ਬਣਾਉਣੇ, ਕਿਵੇਂ ਪਰਚੇ ਕੱਟਣ ਵਾਲੇ ਤੋਂ ਪੈਸੇ ਲੈਣੇ, ਕਿਵੇਂ ਲੋਕਾਂ ਨੂੰ ਹਰਾਸ ਕਰਨਾ। ਮੇਰੇ ਖੜੇ ਖੜੇ ਉਹ ਕਲਾਸ ਫੋਰ ਨੂੰ ਦਬਕੇ ਮਾਰਿਆ, ਆਹ ਮੁੰਡਾ ਆਹ ਦਬਕੇ ਮਾਰਿਆ, ਸਾਈਨ ਕਰ ਕਹਿੰਦਾ ਉਹਨੂੰ ਕਹਿੰਦਾ। ਉਹ ਮੈਂ ਕਿਹਾ ਭਰਾਵਾ ਸਾਈਨ ਕਰਦਾ ਸ਼ਰਾਬੀ, ਮੈਂ ਕਿਹਾ ਉਹ ਤਾਂ ਬੈਠੇ ਨਹੀਂ ਆ ਰਿਹਾ।
ਸਰ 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 ਸੁਰੱਖਿਆ ਸੁਰੱਖ- ਸੁਰ- ਸੁਰੱਖਿਆ ਵੀ ਕਿਤੇ ਨਾ ਕਿਤੇ ਫੇਲ ਹੁੰਦੀ ਨਜ਼ਰ ਆ ਰਹੀ ਹੈ।
ਸੁਰੱਖਿਆ ਦਾ ਸੈਕੰਡ ਗੱਲ ਹੈ, ਪਹਿਲੀ ਗੱਲ ਤੇ ਲੋਕਾਂ ਦੀ ਜਾਨ ਫੇਲ ਹੋ ਰਹੀ ਹੈ ਇੱਥੇ। ਇਹ ਕੁਛ ਨਹੀਂ, ਇਹ ਡਰਾਮਾ ਵਾ ਸਿਵਲ ਹਸਪਤਾਲ ਦੇ ਨਾਂ ਦੇ ਉੱਤੇ, ਬਿਲਕੁਲ ਬੇਕਾਰ। ਐਸਐਮਓ ਸਾਹਿਬ ਵਧੀਆ ਸਖਤ ਨੇ, ਪਰ ਮੈਂ ਚਾਹੁੰਦਾ ਉਹਨਾਂ ਨੂੰ ਰਾਤ ਨੂੰ ਚੇਤੇ ਅਣਚੇਤੇ ਇੱਥੇ ਆ ਕੇ ਸਰਪ੍ਰਾਈਜ਼ ਵਿਜ਼ਿਟ ਕਰਨ ਵੀ ਇੱਥੇ ਦੇ ਹਾਲਾਤ ਕੀ। ਉਹ ਦੋ ਤਿੰਨ ਵਜੇ ਤੱਕ ਰਹਿੰਦੇ, ਸਾਰਾ ਸਿਸਟਮ ਠੀਕ ਆ। ਉਹ ਤੋਂ ਬਾਅਦ ਕੌਣ ਹੈ ਜੀ? ਉਹ ਤੋਂ ਬਾਅਦ ਫੋਨ ਤੇ ਗੱਲ ਕੀਤੀ ਆ ਤਾਂ ਆ ਕੇ ਡਾਕਟਰ ਆਏ ਨੇ। ਜੇ ਉਹ ਅਚਨਚੇਤ ਆ ਕੇ, ਜਿੱਦਾਂ ਹੁਣ ਮੰਨ ਲਓ ਹੈਲਥ ਮਿਨਿਸਟਰ ਆ ਕੇ ਦਿਨੇ ਆ ਕੇ ਚੈੱਕ ਕਰ ਗਿਆ।
ਸਰ ਲੱਗਦਾ ਨਹੀਂ ਕਿਤੇ ਨਾ ਕਿਤੇ ਇੱਕ
ਉਹ ਸੁਣੋ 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 ਸਰ, ਗੱਲ ਕਿਤੇ ਨਾ ਕਿਤੇ ਨਹੀਂ, ਪੂਰਾ ਹੀ ਬੁਰਾ ਹਾਲ ਹੈ। ਸਿਵਲ ਸਰਜਨ ਕੀ ਇਸ ਟਾਈਮ ਸੁੱਤਾ ਪਿਆ ਜਿਹੜਾ ਮਿੰਦਰੂ ਆ, ਉਹਨੂੰ ਵੀ ਪਤਾ ਹੀ ਇੱਥੇ ਰਿਹਾ। ਜੇ ਉਹ ਰਾਤ ਨੂੰ ਆ ਕੇ ਦੋ ਚਾਰ ਵਾਰੀ ਆ ਕੇ ਚੈੱਕ ਕਰੇਗਾ ਤਾਂ ਇਹਨਾਂ ਦੀ ਅੱਖਾਂ ਖੁੱਲ ਜਾਣਗੀਆਂ ਵੀ ਕਿਵੇਂ ਪੇਸ਼ੈਂਟ ਉਹਨਾਂ ਨੇ ਇਹਨਾਂ ਦਾ।
ਤੁਹਾਡੀ ਮੰਗ ਤੁ- ਤੁਹਾਡੀ ਮੰਗ ਇਹ ਤੁਹਾਡੀ ਮੰਗ ਇਹ ਹੈ ਕਿ ਇੰਸਪੈਕਸ਼ਨ ਕਰਨ ਲੱਗੇ।
ਮੇਰੀ ਮੰਗ ਇਹ ਹੈ ਵੀ ਮੰਤਰੀ ਵੀ ਰਾਤ ਨੂੰ ਆ ਕੇ ਅਚਨਚੇਤ ਚੈਕਿੰਗ ਕਰੇ, ਸਿਵਲ ਸਰਜਨ ਵੀ ਚੈਕਿੰਗ ਕਰੇ। ਘਰਾਂ ਦੇ ਵਿੱਚ ਬੈਠੇ ਸੌ ਕੇ ਡਿਊਟੀ ਉਹਨੇ ਚੌਵੀ ਘੰਟੇ ਆ, ਅਗਰ ਪਬਲਿਕ ਨੂੰ ਸਹੀ ਸਰਵਿਸ ਦੇਣੀ ਆ ਤਾਂ ਚੌਵੀ ਘੰਟੇ ਦੇ ਵਿੱਚ ਆ ਕੇ ਤੇ ਚੈਕਿੰਗ ਹੋਣੀ। ਤੁਸੀਂ ਅੰਦਰ ਜਾ ਕੇ ਵਿਜ਼ਿਟ ਕਰੋ, ਹਾਲ ਦੇਖੋ ਪੇਸ਼ੈਂਟ ਦੇ ਕੀ ਆ। ਉਹ ਡਾਕਟਰ ਹੁਣ ਆਇਆ, ਪੇਸ਼ੈਂਟ ਤੜਫੀ ਜਾਂਦੇ, ਇੱਕ ਤਾਂ ਮਰ ਗਿਆ, ਦੇਖੋ ਬਲੱਡ ਆ, ਦੇਖੋ ਆ ਖੂਨ ਦੇਖੋ। ਅਸੀਂ ਆਹ ਪੇਸ਼ੈਂਟ ਚੱਕ ਕੇ ਲਿਆਏ ਆ, ਤੁਸੀਂ ਦੇਖੋ ਆਹ ਹਾਲ ਦੇਖੋ ਇੱਥੇ ਕੀ ਆ। ਇਹ ਕੋਈ ਨਹੀਂ ਪੁੱਛਣ ਵਾਲਾ, ਸਟ੍ਰੈਚਰ ਅਸੀਂ ਆਪ ਚੱਕ ਕੇ ਲਿਆਏ ਆ, ਬੁਰੇ ਹਾਲ ਹੈ ਇੱਥੇ ਦੇ।
ਸਰ ਲੱਗਦਾ ਨਹੀਂ ਕਿਤੇ ਨਾ ਕਿਤੇ ਜੇਕਰ ਪੇਸ਼ੈਂਟ ਕੋਈ ਇੱਥੇ ਅੰਦਰ ਸੀਰੀਅਸ ਹੋਵੇ ਤੇ ਕ- ਕੋਈ ਵੀ ਚਾਰ ਚਾਰ ਘੰਟੇ ਲੱਗ ਜਾਂਦੇ ਇੱਥੇ?
ਉਹ ਪਾਜੀ ਇਹਨਾਂ ਨੂੰ ਪੇਸ਼ੈਂਟ ਨਾਲ ਤਾਂ ਹੈ ਹੀ ਨਹੀਂ। ਤੁਸੀਂ ਕੱਲ ਦੇਖਿਆ ਇੱਕ ਰਿਸ਼ਵਤ ਲੈਂਦੇ ਇੱਥੋਂ ਫੜ ਕੇ ਲਿਆ, ਉਹ ਤਾਂ ਵੀਹ ਕਰੋੜ ਦੀ ਇੱਥੇ ਘੁਟਾਲੇ ਦੀ ਜਾਂਚ ਚੱਲ ਰਹੀ ਪਈ, ਉਹ ਵੀ ਜਲਦੀ ਸਾਰੇ ਚਾਰ ਪੰਜ ਐਸਐਮਓ ਫਾਰਮਾਸਿਸਟ ਸਾਰੇ ਅੰਦਰ ਹੋਣਗੇ ਔਰ ਕਰਾ ਕੇ।
ਮੰਗ ਕੀ ਕਰਦੇ ਹੋ?
ਮੰਗ ਮੈਂ ਕਰਦਾ ਸਰਪ੍ਰਾਈਜ਼ ਵਿਜ਼ਿਟ ਹੋਣੀ ਚਾਹੀਦੀ, ਚਾਹੇ ਹੈਲਥ ਮਿਨਿਸਟਰ ਹੈ, ਚਾਹੇ ਸੀਐਮ ਹੈ, ਚਾਹੇ Ludhiana ਦੇ ਐਮਐਲਏ ਐਮਐਲਏ ਸਾਹਿਬ ਨੂੰ ਮੈਂ ਕਹੂੰਗਾ ਚੈੱਕ ਕਰਨਗੇ ਆ ਕੇ ਅਚਾਨ ਅਚਨਚੇਤ।
ਮੰਗ ਕੀ ਕਰਦੇ
ਲੇਕਿਨ ਜਿਹੜੇ ਡਾਕਟਰ ਇਹਨਾਂ ਯੂਨੀਅਨ ਕਰਕੇ ਇਹਨਾਂ ਦਾ ਹਿਟਲਰਗਿਰੀ ਬਣਾਈ ਪਈ ਯਾਰ, ਕਮਾਲ ਦੀ। ਪਬਲਿਕ ਦਾ ਪੈਸਾ, ਪਬਲਿਕ ਦੇ ਟੈਕਸਾਂ ਦਾ ਪੈਸੇ ਦੇ ਨਾਲ ਇੱਥੇ ਡਾਕਟਰਾਂ ਨੂੰ ਸੈਲਰੀ ਮਿਲਦੀ ਆ ਔਰ ਪੇਸ਼ੈਂਟ ਨੂੰ ਜਿਹੜੀ ਆ ਦਵਾਈਆਂ ਮਿਲਦੀਆਂ ਨੇ, ਲੇਕਿਨ ਇਹ ਸਾਡੇ ਤੇ ਅਹਿਸਾਨ ਕਰੀ ਜਾਂਦੇ ਪਏ ਨੇ। ਨਾ ਕੋਈ ਯੂਨੀਫਾਰਮ ਆ, ਨਾ ਕੋਈ ਕੁਛ, ਹਿਟਲਰਗਿਰੀ ਆ, ਸਿਰਫ ਪੈਸੇ ਲੈਣ ਤੇ ਕੰਮ ਕਰਨਾ, ਹੋਰ ਕੋਈ ਕੰਮ ਨਹੀਂ ਇਹਨਾਂ ਨੂੰ। ਕਰੋ ਜਰਾ ਵੀਡੀਓ, ਕੋਟ ਨਹੀਂ ਪਾਇਆ ਡਾਕਟਰ ਸਾਹਿਬ ਨੇ। ਮੇਰੀ ਗੱਲ ਸੁਣੋ, ਸਾਨੂੰ ਕੀ ਪਤਾ ਡਾਕਟਰ ਸਾਹਿਬ ਨੇ, ਮੇਰੀ ਗੱਲ ਦਾ ਜਵਾਬ ਦਿਓ। ਐਮਰਜੈਂਸੀ ਦੇ ਵਿੱਚ ਸੀਰੀਅਸ ਪੇਸ਼ੈਂਟ ਆ ਰਹੇ ਨੇ, ਕਿਸੇ ਦੇਖਣ ਇਹ ਡਾਕਟਰ ਸਾਹਿਬ ਕਹਿੰਦੇ ਡਾਕਟਰ ਸਾਹਿਬ ਇਹਨਾਂ ਦਾ ਕੋਡ ਨੇ, ਨੇਮ ਪਲੇਟ ਕਿੱਥੇ ਆ? ਜਰਾ ਕਰੋ Ludhiana Live.
ਸਰ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਮੇਸ਼ ਮੰਗ, ਡਾਕਟਰ ਸਾਹਿਬ ਨੂੰ ਪੁੱਛੋ ਕੌਣ ਹੈ, ਕੌਣ ਨੇ। ਜੇ ਡਾਕਟਰ ਸਾਹਿਬ ਦੀ ਰਿਸਪੈਕਟ ਕਰਦੇ ਇਹਨਾਂ ਦੀ, ਸਾਡੇ ਡਾਕਟਰ ਭਗਵਾਨ ਦਾ ਦੂਜਾ ਰੂਪ ਆ, ਪਰ ਇਹਨਾਂ ਦਾ ਕੋਡ ਨੇ ਨੇਮ ਪਲੇਟ ਕਿੱਥੇ ਆ? ਸਾਨੂੰ ਕੀ ਪਤਾ ਡਾਕਟਰ ਹੈ ਕੌਣ ਹੈ, ਨਾ ਪੇਸ਼ੈਂਟ ਨੂੰ ਚੈੱਕ ਕਰ ਰਹੇ ਨੇ।
ਹੂੰ ਸ਼੍ਰੀਮਾਨ ਜੀ, ਉਹ ਮਾਮਲਾ ਕੀ ਹੋਇਆ ਸਰ?
ਮਾਮਲਾ ਇਹ, ਅਸੀਂ ਸੀਰੀਅਸ ਪੇਸ਼ੈਂਟ ਲੈ ਕੇ ਕੋਈ ਦੇਖਣ ਲਈ ਤਿਆਰ ਨਹੀਂ, ਅੱਗੋਂ ਲੜਦੇ ਪਏ ਨੇ, ਅੱਗੋਂ ਬੋਲਦੇ।
ਹਾਂਜੀ, ਅੱਛਾ ਜੀ,
Ludhiana Live ਤੇ ਲਾਈਵ ਦਿਖਾਓ ਜਰਾ।
ਅੱਛਾ ਜੀ। ਸਰ ਕੀ ਮਾਮਲਾ ਕੀ ਹੈ ਸਰ ਪੂਰਾ ਮਾਮਲਾ ਕੀ ਹੈ?
ਹੂੰ ਕੋਈ ਮਾਮਲਾ ਨਹੀਂ ਹੈ।
ਡਾਕਟਰ ਦਾ ਕੋਡ ਕਿੱਥੇ ਆ? ਡਾਕਟਰ ਦੀ ਨੇਮ ਪਲੇਟ ਕਿੱਥੇ ਆ? ਆਓ ਜੀ ਮੈਂ ਦਿਖਾਣਾ।
ਸਰ ਕੀ ਮਾਮਲਾ ਕੀ ਹੈ ਸਰ?
ਇੱਕ ਹੋਰ ਅੰਦਰ ਬੰਦੇ ਬੜੇ ਬੈਠੇ ਆ।
ਹਾਂ,
ਅ- ਆਰੋਪ ਲਾਏ ਜਾ ਰਹੇ ਤੁਹਾਡੇ ਤੇ ਕੀ?
ਸਰ ਬੰਦ ਕੋਈ ਨਹੀਂ ਕਰੀ ਪਰੇ, ਤੈਨੂੰ ਮੈਂ ਹੀ ਉੱਥੇ ਨਹੀਂ
ਕੋਈ ਆਰੋਪ ਨਹੀਂ ਲਾਇਆ ਜਾ ਰਿਹਾ ਮੇਰੇ ਤੇ।
ਹਾਂਜੀ।
ਦੋ ਨੰਬਰ ਚ ਸੀ ਜਦੋਂ ਤੂੰ ਮੁੰਸ਼ੀ ਕੋ ਬੈਠਾ ਸੀ,
ਕੱਟ ਦੋ ਪਲੀਜ਼, ਨਾ ਰਿਕਾਰਡ ਕਰੋ।
ਹਾਂਜੀ, ਨਹੀਂ ਸਰ, ਕਹਿ ਕਹਿ ਰਹੇ ਕਿ
ਯਾਦ ਹੈ ਕੱਲ ਪਰਸੋਂ ਜਦੋਂ
ਕੋਈ ਆਰੋਪ ਨਹੀਂ ਆ, ਕਹਿੰਦੇ ਕਿ ਤੁਸੀਂ ਕੋਟ ਨਹੀਂ ਪਾਇਆ ਤਾਂ ਨੇਮ ਪਲੇਟ ਨਹੀਂ ਪਾਈ ਹੋਈ, ਆਹ ਗੱਲ ਆ।
ਅੱਛਾ, ਤੇ ਸਰ ਇਹ ਕੀ ਅ, ਪਾਣਾ ਅ, ਲਾਜ਼ਮੀ ਹੈ, ਕੀ ਹੈ
ਭਾਈ ਸਾਹਿਬ ਡਾਕਟਰ ਦੇ ਬਿਨਾਂ
ਕੀ ਪਾਣਾ?
ਸਾਰਾ?
ਆਈਡਲੀ ਪਾਣਾ ਹੋਣਾ ਚਾਹੀਦਾ।
ਜੀ, ਤੇ ਸਰ ਤੁਸੀਂ ਪਾਇਆ ਨਹੀਂ ਹੋਇਆ।
ਹੂੰ।
ਤੁਸੀਂ ਪਾਇਆ ਨਹੀਂ ਹੋਇਆ, ਨਾ ਕਿ ਨੰਬਰ ਪਲੇਟ ਆ ਸਰ, ਇੱਦਾਂ ਫਿਰ ਕਿੱਦਾਂ ਪਤਾ ਲੱਗੇਗਾ?
ਭਾਈ ਐਕਸੀਡੈਂਟ ਹੋਇਆ ਨਕੋਦਰ ਰੋਡ ਤੇ, ਠੀਕ ਆ,
ਅੱਛਾ।
ਨਕੋਦਰ ਰੋਡ ਤੇ।
ਤੇ ਦੋ ਘੰਟੇ ਸਾਨੂੰ ਸਿਟੀ ਸਕੈਨ ਵਾਸਤੇ ਇਹਨਾਂ ਨੇ ਰੋਕਿਆ।
ਅੱਛਾ।
ਹੁਣ ਸਿਟੀ ਸਕੈਨ ਕਰਾਈ ਆ, ਉਹ ਕਹਿੰਦੇ ਚਾਰ ਘੰਟੇ ਵੇਟ ਕਰੋ। ਚਾਰ ਘੰਟੇ ਸਾਡਾ ਬੱਚਾ ਮਰ ਗਿਆ, ਕੌਣ ਜ਼ਿੰਮੇਵਾਰ ਆ?
ਅੱਛਾ, ਡਾਕਟਰ ਦੇਖ ਨਹੀਂ ਅੰਦਰ ਬੈਠੇ ਨਹੀਂ ਡਾਕਟਰ?
ਡਾਕਟਰ ਦੇਖ ਹੀ ਰਹੇ, ਬੱਚਾ ਸਾਡਾ ਐਸੀ ਪਿਆ ਆ
ਦੇਖ ਨੀ, ਬੱਚਾ ਅੰਦਰ ਪਿਆ ਹੈ।
ਨਹੀਂ, ਡਾਕਟਰ ਅੰਦਰ ਬੈਠੇ ਹੈ ਕਿ ਨਹੀਂ ਬੈਠੇ ਹੈਗੇ?
ਅੰਦਰ। ਭਾਈ ਡਾਕਟਰ ਬੈਠੇ ਹੋ, ਇੱਕ ਉਹ ਸਰਦਾਰ ਗਿਆ ਡਾਕਟਰ, ਨਾ ਕੋਈ ਵਰਦੀ ਨਾ ਕੁਛ, ਕੀ ਬੰਦਾ ਕੇ ਦੱਸੋ
ਅੱਛਾ ਜੀ। ਅੱਛਾ, ਤੇ ਕਿਸ ਤਰ੍ਹਾਂ ਦੀ ਸੁਵਿਧਾਵਾਂ ਦੇਖਦੇ ਹੋ ਉੱਥੇ ਸ- ਆਮ
ਭਾਜੀ? ਸੁਵਿਧਾਵਾਂ ਕਿਸੇ ਦੀ ਹੈ ਨਹੀਂ ਕਿਸੇ ਚੀਜ਼ ਦੀ,
ਕੋਈ ਨਹੀਂ ਭਾਜੀ, ਕੇਅਰ ਹੀ ਨਹੀਂ ਹੈਗੀ।
ਆਮ ਆਮ ਆਦਮੀ ਪਾਰਟੀ ਦੀ ਸੁਵਿਧਾਵਾਂ ਕਿਸ ਤਰ੍ਹਾਂ ਦੇਖਦੇ ਹੋ ਇੱਥੇ?
ਬਿਲਕੁਲ ਗੰਦੀ।
ਕੇਅਰ ਹੀ ਨਹੀਂ ਹੈਗੀ, ਕੋਈ ਨਹੀਂ ਹੈਗੀ ਭਾਜੀ।
ਹਾਲਾਂਕਿ ਭਗਵੰਤ ਮਾਨ ਜੀ ਵੱਲੋਂ ਕਿਹਾ ਜਾਂਦਾ ਕਿ ਸਾ- ਸੁਵਿਧਾਵਾਂ ਕਾਫੀ ਅੱਛੀਆਂ, ਹੈਲਥ ਮਿਨਿਸਟਰ ਵੱਲੋਂ ਵੀ ਕਹੀ ਜਾਂਦੀ।
ਅੱਛੀਆਂ ਆ ਭਾਜੀ, ਅੱਛੀਆਂ ਤੇ ਫਿਰ ਡਾਕਟਰਾਂ ਨੂੰ ਕਰਨੇ ਚਾਹੀਦੀਆਂ ਆ, ਕਿਉਂ ਨਹੀਂ ਕਰ ਰਹੇ?
ਅੱਛਾ ਜੀ। ਹੂੰ।
ਹਾਂਜੀ, ਇੱਥੇ ਸਿਫਾਰਸ਼ ਜਿਹਨਾਂ ਦੀ ਉਹਨਾਂ ਦੀ ਚੱਲਦੀ ਆ।
ਹੂੰ।
ਹੁਣ ਗਰੀਬ ਜਨਤਾ ਕੀ ਕਰੂਗੀ ਜਿਹਨਾਂ ਦੀ ਸਿਫਾਰਸ਼ ਨਹੀਂ ਹੈਗੀ?
ਤੁਹਾਡਾ ਕਹਿਣ ਦਾ ਮਤਲਬ ਕਿ ਸਿਵਲ ਹਸਪਤਾਲ ਸਿਫਾਰਸ਼ਾਂ ਤੇ ਸਿਫਾਰਸ਼ਾਂ 'ਤੇ ਚੱਲਦਾ ਵਾ?
ਹਾਂ, ਸਿਫਾਰਸ਼ਾਂ ਤੇ ਭਾਜੀ। ਹਾਂਜੀ, ਸਿਫਾਰਸ਼ਾਂ ਤੇ ਚੱਲਦਾ ਆ।
ਅੱਛਾ ਜੀ।
ਹੁਣ ਸਾਡਾ ਬੱਚਾ ਅੱਧੇ ਐਕਸੀਡੈਂਟ ਦੋ ਘੰਟੇ ਉੱਥੇ ਉਹਨਾਂ ਨੇ ਦਾਖਲ ਕੀਤਾ,
ਹੁਣ ਬੱਚਾ ਕੀ ਕਹਿੰਦੇ?
ਅੱਛਾ, ਕਿੱਥੇ ਦਾਖਲ ਕੀਤਾ ਪਹਿਲੇ?
ਦੋ ਘੰਟੇ ਬਾਅਦ ਸਿਟੀ ਸਕੈਨ ਸਿਟੀ ਸਕੈਨ ਭਾਜੀ ਉੱਥੇ ਕੀਤੀ ਦੋ ਘੰਟੇ।
ਅੱਛਾ, ਸਿਟੀ ਸਕੈਨ ਕੀਤੀ।
ਦੋ ਘੰਟੇ ਬਾਅਦ ਹੁਣ ਕਹਿੰਦੇ ਰਿਪੋਰਟ ਆ ਚਾਰ ਘੰਟੇ ਬਾਅਦ, ਚਾਰ ਘੰਟੇ ਬਾਅਦ ਰਿਪੋਰਟ ਆਊਗੀ, ਉਸ ਤੋਂ ਬਾਅਦ ਬੱਚੇ ਨੂੰ ਦੇਖੂਗੇ।
ਜੀ। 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 ਠੀਕ ਹੈ।
ਹਾਂਜੀ
ਅੱਛਾ, ਤੇ ਇਹ ਐਕਸੀਡੈਂਟ ਹੋਇਆ ਸੀ ਕਿਤੇ?
ਹਾਂਜੀ, ਨਕੋਦਰ ਰੋਡ ਤੇ ਭਾਜੀ ਹੋਇਆ ਸੀ।
ਨਕੋਦਰ ਰੋਡ ਤੇ ਹੋਇਆ ਸੀਗਾ। ਕਿੰਨਾ ਕਿੰਨਾ ਸਮਾਂ ਹੋ ਗਿਆ?
ਹਾਂਜੀ ਹਾਂਜੀ ਭਾਜੀ, ਸਾਨੂੰ ਘੱਟੋ ਘੱਟ ਦੋ ਘੰਟੇ ਉੱਥੇ ਖੜਾ ਕੀਤਾ ਉਹਨਾਂ ਨੇ।
ਕਿੰਨਾ ਸਮਾਂ ਹੋ ਗਿਆ? ਅੱਛਾ, ਸੀਰੀਅਸ ਹੈ ਤੁਹਾਡਾ?
ਹਾਂਜੀ, ਸੀਰੀਅਸ ਭਾਜੀ, ਅੰਦਰ ਲੰਮਾ ਪਿਆ ਤੱਕ ਦਾਖਲ ਹੀ ਨਹੀਂ ਕੀਤਾ, ਨਾ ਕੋਈ ਟੀਕਾ ਨਾ ਕੋਈ ਕੁਛ, ਕਿੱਥੇ ਕਿਤੇ ਉੱਦਾਂ ਹੀ ਲੰਮਾ ਪਿਆ ਬੈੱਡ ਤੇ।
ਦਾਖਲ ਨਹੀਂ ਕੀਤਾ ਹਾਲੀ? ਠੀਕ ਹੈ ਜੀ।
ਡਾਕਟਰ ਇੱਕ ਹੈ, ਦੇਖੋ ਤੁਸੀਂ ਹਾਲ ਕੀ ਆ।
ਹਾਂਜੀ, ਉਹ ਕਹਿੰਦੇ ਚਾ
ਆ ਪੁੱਛੋ ਪੇਸ਼ੈਂਟ ਨੂੰ, ਇਹਨਾਂ ਨੂੰ ਪੁੱਛੋ।
ਜੀ।
ਪੱਟੀ ਭਾਈ ਬਾਹਰੋਂ ਕਰਾਈ ਅਸੀਂ।
ਆ ਪੱਟੀ ਬਾਹਰੋਂ ਕਰਾਈ। ਸੁਣੋ ਜੀ, ਇਹਨਾਂ ਪੇਸ਼ੈਂਟ ਦਾ ਇੱਕ ਡਾਕਟਰ ਕੀ ਕਰੂਗਾ ਇਸ ਟਾਈਮ ਤੇ? ਮੈਂ ਮੰਨ ਲਾ ਡਾਕਟਰ ਦੀ ਰਿਸਪੈਕਟ ਕਰਦੇ, ਡਾਕਟਰ ਰੱਬ ਦਾ ਰੂਪ ਹੈ, ਮਤਲਬ ਇੱਕ ਡਾਕਟਰ ਸੰਭਾਲ ਸਕਦਾ ਇਹਨਾਂ ਨੂੰ?
ਜੀ।
ਜਿਹੜੇ ਦੂਜੇ ਕੋਲ ਅਸੀਂ ਕੰਪਲੇਂਟ ਕਰਦੇ ਆਕੜਦੇ ਪਏ ਆ। ਆ ਦੇਖੋ ਕਿੰਨੇ ਪੇਸ਼ੈਂਟ, ਇੱਕ ਡਾਕਟਰ ਕੀ ਕਰੂਗਾ ਵਿਚਾਰਾ?
ਜੀ। ਜੀ।
ਅੱਧਾ ਯਾਰ ਨਾ।
ਮੈਮ ਮੈਮ ਤੁਸੀਂ ਡਾਕਟਰ ਹੋ? ਮੈਮ, ਦੱਸ ਸਕਦੇ ਹੋ ਕਿ
ਉਹ ਯਾਰ ਇੱਕ ਮਿੰਟ ਤੂੰ ਰੁਕ ਜਾ, ਮੈਨੂੰ ਕਾਨੂੰਨ ਨਾ ਸਿਖਾ, ਮੈਂ ਸਾਰੀ ਉਮਰ ਕਾਨੂੰਨ 'ਚ ਹੀ ਰਿਹਾ, ਪੱਚੀ ਸਾਲ ਹੋ ਗਏ ਮੇਰੇ ਕੋਲ। ਦੇਖੋ ਡਾਕਟਰ ਸਾਹਿਬ, ਮੇਰੀ ਰਿਕੁਐਸਟ ਹੈ, ਅਸੀਂ ਤੁਹਾਨੂੰ ਰੱਬ ਦਾ ਦੂਜਾ ਰੂਪ ਮੰਨਦੇ ਹਾਂ।
ਹਾਂਜੀ, ਦੱਸੋ। ਹੂੰ ਹੂੰ
ਹੁਣ ਤੁਸੀਂ ਯੂਨੀਫਾਰਮ ਨਹੀਂ ਪਾਈ, ਸਾਨੂੰ ਕੀ ਪਤਾ ਵੀ ਤੁਸੀਂ ਡਾਕਟਰ ਸਾਹਿਬ ਕੋਈ ਆਮ ਬੰਦੇ ਹੋ। ਤੁਸੀਂ ਯੂਨੀਫਾਰਮ ਪਾਈ ਹੋਵੇ, ਲੋਕਾਂ ਦਾ ਵੀ ਵਿਸ਼ਵਾਸ ਤੁਹਾਡੇ ਵੱਲ ਬਣਿਆ, ਠੀਕ ਹੈ ਨਾ?
ਅੱਛਾ,
ਦੂਸਰੀ ਗੱਲ, ਤੁਸੀਂ ਪਹਿਲਾਂ ਡਿਊਟੀ ਤੇ ਸੀ, ਪਰ ਅਸੀਂ ਇੱਥੇ ਅੱਧਾ ਪੌਣਾ ਘੰਟਾ ਹੋ ਗਿਆ ਇਹਨੂੰ, ਤੁਸੀਂ ਐ ਨਹੀਂ ਸੀਗੇ। ਦੂਸਰੇ ਸਰਦਾਰ ਜੀ ਸੀ, ਉਹਨਾਂ ਨੇ ਮੇਰੀ ਡਿਊਟੀ ਹਟ।
ਮੇਰੀ ਮੇਰੀ ਜਗ੍ਹਾ ਦੋ ਡਾਕਟਰ ਬੈਠੇ ਹੋਏ ਆ।
ਠੀਕ ਹੈ, ਪਰ ਉਹ ਅਟੈਂਡ ਕਰਨ ਨੂੰ ਬੈਗ ਪਾ ਕੇ ਜਾ ਰਹੇ ਨੇ, ਕਹਿੰਦੇ who is this, ਤੁਸੀਂ ਕੌਣ ਹੋ? ਉਸ ਅਸੀਂ ਪਬਲਿਕ ਮੈਂ ਨਾ, ਸਾਡੇ ਪੈਸੇ ਦੇ ਨਾਲ ਹੀ ਦਵਾਈਆਂ, ਸਾਡੇ ਪੈਸੇ ਨਾਲ ਤਨਖਾਹ ਤੁਹਾਨੂੰ ਮਿਲਦੀ ਹੈ।
ਚਲੋ ਕੋਈ ਗੱਲ ਨੀ, ਤੁਹਾਨੂੰ ਤੁਹਾਨੂੰ ਇਲਾਜ ਦਾ ਮਤਲਬ ਹੈ ਨਾ?
ਨਹੀਂ, ਮਤਲਬ ਇਹ ਨਹੀਂ, ਮਤਲਬ ਸਾਨੂੰ ਪਾਗਲ ਨਾ ਬਣਾਓ।
ਹਾਂ, ਇਲਾਜ ਕਰ ਰਹੇ ਹਾਂ।
ਇਲਾਜ ਕਰਨਾ ਤਾਂ ਦੇਖੋ ਕਿੰਨੇ ਪੇਸ਼ੈਂਟ ਬਣਾ ਰਹੇ, ਸਾਡੇ ਟੈਕਸਾਂ ਨਾਲ ਤਨਖਾਹ ਮਿਲਦੀ ਆ।
ਪਾਗਲ ਕਿਉਂ ਬਣਾ ਰਹੇ? ਇਹ ਸਾਰੇ ਇਹੀ ਬੈਠੇ ਹੋਏ ਆ।
ਇਹ ਕਾਨੂੰਨ ਹੋਰ ਨਾ ਕਿਸੇ ਨੂੰ ਸਿਖਾਉਣ, ਸਾਨੂੰ ਨਾ ਸਿਖਾਏ। ਹੁਣ ਸਰਦਾਰ ਜੀ ਨੂੰ ਕਹਿੰਦੇ ਡਾਕਟਰ ਸਾਹਿਬ ਨੂੰ। ਨਾਲੇ ਪਹਿਲੀ ਗੱਲ ਕੋਟ ਪਾਓ ਤੇ ਨਾਮ ਲਿਖਿਆ ਹੋਵੇ, ਅਸੀਂ ਤੁਹਾਡੀ ਰਿਸਪੈਕਟ ਕਰੀਏ, ਡਾਕਟਰ ਸਾਹਿਬ ਸਲੂਟ ਮਾਰੀ ਜਾਵੇ, ਅਗਲਾ ਤੁਹਾਡੇ ਨਾਲ ਲੜ ਪਏ, ਕੀ ਫਾਇਦਾ?
ਅਸੀਂ ਐਸਐਮਓ ਨਾਲ ਗੱਲ ਕਰਾਂਗੇ ਇਸ
ਨਹੀਂ, ਐਸਐਮਓ ਨਾ ਕਰੋ ਜਿੰਨਾ ਮਰਜ਼ੀ, ਐਸਐਮਓ ਦੀ ਤੁਹਾਡੀ ਡਿਊਟੀ ਹੈ, ਤੁਹਾਡਾ ਕੋਟ ਹੈ, ਤੁਸੀਂ ਉਹਨਾਂ ਕਰਨਾ ਕੀ ਕਰੋਗੇ?
ਅਸੀਂ ਉਹਨਾਂ ਨਾਲ ਗੱਲ ਕਰਕੇ ਕਰ
ਮਤਲਬ ਐਸਐਮਓ ਕਹੇਗਾ ਕੋਟ ਪਾਊਗਾ।
ਓਹੋ, ਅਸੀਂ ਉਹਨਾਂ ਨੂੰ ਕਵਾਂਗੇ ਕਿ ਸਾਡੇ ਬੈਚ ਤਾਂ ਬਣਵਾਉਣੇ ਪੈਣਗੇ ਨਾ।
ਇੱਕ ਮਿੰਟ ਜੋਨ ਜੀ, ਸੁਣਿਓ ਜਰਾ ਗੱਲ।
ਓਏ ਥੋੜੇ ਯਾਰ, ਤੁਸੀਂ ਆਪਣੀ ਡਿਊਟੀ ਕਰੋ।
ਉਹ ਕਰੀ ਜਾਂਦੇ।
ਹਾਂ, ਡਾਕਟਰ ਸਾਹਿਬ ਕਹਿੰਦੇ ਵੀ ਅਸੀਂ ਐਸਐਮਓ ਸਾਹਿਬ ਨੂੰ ਪੁੱਛਾਂਗੇ ਅਸੀਂ ਕੋਟ ਪਾਣਾ ਕਿ ਨਹੀਂ ਪਾਣਾ, ਨਾਮ ਲਿਖਣਾ ਕਿ ਨਹੀਂ ਲਿਖਣਾ। ਅਸੀਂ ਰਿਸਪੈਕਟ ਕਰਦੇ ਇਹਨਾਂ ਦੀ, ਪਰ ਸਾਨੂੰ ਕੀ ਪਤਾ ਲੱਗੂ ਕਿ ਡਾਕਟਰ ਹੈ ਕਿ ਕੌਣ ਹੈ ਕੌਣ ਨਹੀਂ ਇੱਥੇ। ਜੇ ਕੋਟ ਹੋਊਗਾ, ਨਾਮ ਲਿਖਿਆ ਹੋਊਗਾ ਡਾਕਟਰ ਦਾ, ਤਾਂ ਹੀ ਅਸੀਂ ਡਾਕਟਰ ਪੁੱਛਾਂਗੇ ਨਾ।
ਸਰ, ਤੁਹਾਡਾ ਕਹਿਣਾ ਹੈ ਸਰ ਤੁਹਾ- ਸਰ ਤੁਹਾਡਾ ਕਹਿਣਾ ਹੈ ਕੱਲ੍ਹ ਨੂੰ ਕੋਈ ਵੱਡੀ ਦੁਰਘਟਨਾ ਵੀ ਘਟ ਸਕਦੀ ਹੈ ਇੱਥੇ?
ਉਹਨਾਂ ਡਾਕਟਰ ਸਾਹਿਬ ਕਹਿ ਰਹੇ ਨੇ ਅਸੀਂ ਐਸਐਮਓ ਨੂੰ ਪੁੱਛਾਂਗੇ, ਪੁੱਛੋ ਜਰਾ। ਕਿਸੇ ਨੂੰ ਹੁਣੇ ਬੰਦਾ ਮਰਿਆ ਸੀ, ਉਹਨੂੰ ਚੱਕ ਕੇ ਲੈ ਕੇ ਆਏ ਆ, ਕੋਈ ਅਟੈਂਡ ਕਰਨ ਵਾਲਾ ਸੀ? ਅੱਧਾ ਪੌਣਾ ਘੰਟਾ ਖੜੇ ਆ ਇੱਥੇ। ਉਹ ਮੈਡਮ ਸੀ ਇੱਕ ਲੇਡੀਜ਼ ਡਾਕਟਰ ਨੇ ਵਧੀਆ ਅਟੈਂਡ ਕੀਤਾ, ਉਹ ਤੋਂ ਬਾਅਦ ਅਸੀਂ ਕਰੀਏ। ਪਰ ਜਿਹੜੇ ਡਾਕਟਰ ਡਿਊਟੀ ਹੈ ਨਹੀਂ, ਅੱਗੋਂ ਡਾਕਟਰ ਸਾਹਿਬ ਕਹਿ ਰਹੇ ਨੇ ਅਸੀਂ ਐਸਐਮਓ ਨੂੰ ਪੁੱਛਾਂਗੇ ਯੂਨੀਫਾਰਮ ਪਾਣੀ ਕਿ ਨਹੀਂ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਯੂਨੀਫਾਰਮ ਪਾਣੀ ਜ਼ਰੂਰੀ ਹੈ ਕਿ ਨਹੀਂ? ਦੱਸੋ, ਸਰਕਾਰ ਵੱਲੋਂ ਲਿਖੋ, ਪੁੱਛੋ ਨਾ ਕਿ।
ਹੈਲੋ।
ਹਾਂਜੀ।
ਹਾਂਜੀ, ਨਮਸਕਾਰ ਸਰ, ਮੈਂ ਯੂਐਮ ਬੇਰੀ ਗੱਲ ਕਰ ਰਿਹਾ Ludhiana Live ਤੋਂ।
ਹਾਂਜੀ, ਬੋਲੋ।
ਹਾਂਜੀ ਸਰ, ਇੱਕ ਨਾ ਰਾਤ ਦੇਰ ਰਾਤ ਇੱਕ ਹੰਗਾਮਾ ਹੋਇਆ ਸੀਗਾ ਸਿਵਲ ਹਸਪਤਾਲ ਦੇ ਵਿੱਚ। ਇੱਕ ਰਮੇਸ਼ ਬਾਂਗਰ ਜੀ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਅ, ਇੱਥੇ ਅ, ਮਰੀਜ਼ਾਂ ਦੀ ਸਹੂਲਤਾਂ ਨਹੀਂ ਤੇ ਡਾਕਟਰ ਨੇ ਵਰਦੀ ਨਹੀਂ ਪਾਈ ਹੋਈ ਤੇ ਹੋਰ ਵੀ ਜਿਹੜੀ ਕੀ ਹੈ ਅ, ਡਾਕਟਰ ਚੈੱਕ ਨਹੀਂ ਕਰ ਰਹੇ ਘੰਟਾ ਘੰਟਾ।
ਹੂੰ।
ਜੀ ਜੀ ਸਰ, ਇਹ ਕੀ ਤੁਹਾਡੀ ਨੌਲੇਜ ਹੈਗਾ ਕਿ ਸਰ?
ਦੇਖੋ, ਇਹ ਮੇਰੀ ਨੌਲੇਜ ਹੈਗਾ, ਮੇਰਾ ਅੱਜ ਹੀ ਡਾਕਟਰਾਂ ਨੇ ਲਿਆਂਦਾ ਹੈਗਾ ਤੇ ਮੇਰੀ ਨੌਲੇਜ ਚੋਂ ਲੈ ਕੇ ਆਏ ਹੈ।
ਜੀ ਜੀ। ਜੀ।
ਪਹਿਲੀ ਗੱਲ ਤਾਂ ਇਹ ਕਿ ਅਮਰ ਪਹਿਲੀ ਗੱਲ ਤਾਂ ਇਹ ਕਿ ਐਮਰਜੈਂਸੀ ਦੇ ਵਿੱਚ ਜਿਹੜੀ ਵਰਦੀ ਚੈੱਕ ਕਰਨੀ ਜਾਂ ਇਹ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਨੋਰਮਸ ਕੀ ਹੈਗੇ ਆ।
ਜੀ। ਜੀ। ਜੀ।
ਠੀਕ ਹੈ ਨਾ?
ਜੀ।
ਇਹਨਾਂ ਨੇ ਆ ਕੇ ਐਜ਼ ਪਰ ਡਾਕਟਰਸ ਨੇ ਜੋ ਮੈਨੂੰ ਦੱਸਿਆ, ਅਨਡਿਊਲੀ ਉੱਥੇ ਹੰਗਾਮਾ ਕੀਤਾ ਔਰ ਬਕਾਇਦਾ ਜਿਹੜਾ ਹੈਗਾ ਆ ਡਾਕਟਰਾਂ ਦੇ ਕਮਰੇ 'ਚ ਧੱਕੇ ਨਾਲ ਐਂਟਰ ਕਰਕੇ ਉਹਨਾਂ ਨੇ ਰਿਟਨ ਕੰਪਲੇਂਟ ਕੀਤੀ ਹੈ,
ਜੀ। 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 ਜੀ।
ਜਿਹੜੀ ਕਿ ਮੈਨੂੰ ਮਜਬੂਰਨ ਫਿਰ ਜਿਹੜੀ ਹੈਗੀ ਉਹਨਾਂ ਨੂੰ ਭੇਜਣੀ ਪਈ ਪੁਲਿਸ ਚੌਂਕੀ ਨੂੰ।
ਜੀ। ਜੀ।
ਸੀਸੀਟੀਵੀ ਫੁਟੇਜ ਮੈਂ ਉਹਨਾਂ ਨੂੰ ਦੇਤੀਆਂ ਹੈਗੀਆਂ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ। This is my version.
ਜੀ ਅ, ਸਰ ਉਹ ਦੱਸਿਆ ਜਾ ਰਿਹਾ ਇੱਕ ਕੋਈ ਐਕਸੀਡੈਂਟ ਕੇਸ ਆਇਆ ਸੀਗਾ, ਉਸ ਨੂੰ ਦੇਖਿਆ ਵੀ ਨਹੀਂ ਗਿਆ।
ਬਿਲਕੁਲ ਝੂਠ ਗੱਲ ਹੈ ਜੀ।
ਜੀ।
ਐਕਸੀਡੈਂਟ ਕੇਸ ਨੂੰ ਕਿਉਂ ਨਹੀਂ ਦੇਖਿਆ ਗਿਆ? ਬ੍ਰੌਡ ਡੈਡ ਸੀ ਉਹ ਬੱਚਾ।
ਓਕੇ।
ਜਿਹੜਾ ਬੰਦਾ ਜਿਹਦੀ ਔਨ the spot he death ਹੋ ਗਈ, ਉਹਨੂੰ ਬ੍ਰੌਡ ਡੈਡ ਲਾ ਕੇ ਆਣਗੇ?
ਜੀ।
ਡਾਕਟਰ ਨੇ ਇਹਨੂੰ ਦੱਸ ਵੀ ਦਿੱਤਾ, ਇਨ ਸਪਾਈਟ ਆਫ that ਉਹਨਾਂ ਦੇ ਦੱਸਣ ਮੁਤਾਬਕ ਇਹਨਾਂ ਨੇ ਹੰਗਾਮਾ ਕੀਤਾ।
ਜੀ। ਜੀ। ਤੇ ਸਰ ਹੋਰ ਵੀ ਕਈ ਕਾਫੀ ਆਰੋਪ ਲਾਏ ਜਾ ਰਹੇ ਡਾਕਟਰਾਂ ਤੇ ਕਿ ਵਰਦੀ ਤੁਸੀਂ ਕਿੱਥੇ ਹੈ ਤੁਹਾਡੀ ਤੁਹਾਡੀ ਵਰਦੀ ਕਿਉਂ ਨਹੀਂ ਪਾਈ ਹੋਈ, ਅ, ਹੋਰ ਵੀ ਜਿਹੜਾ ਕੀ ਹੈ ਨਿਯਮ ਅ, ਚੇਂਜ।
ਇਹ ਤਾਂ ਫਿਰ ਬਦਤਮੀਜ਼ੀ ਵਾਲੀ ਗੱਲ ਹੋ ਗਈ ਨਾ ਜੀ। ਤੁਸੀਂ ਆ ਕੇ ਉਹਨਾਂ ਦੀ ਡਿਊਟੀ 'ਚ ਆਬਸਟਰਕਟ ਕਰਦੇ ਹੋ, ਵਰਦੀ ਨਹੀਂ ਪਾਈ, ਇਹ ਨਹੀਂ ਪਾਈ, ਇਹ ਵਰਦੀ ਚੈੱਕ ਕਰਨ ਆਏ ਸੀ?
ਜੀ, ਕਾਫੀ ਹੰਗਾਮਾ। ਜੀ। ਜੀ।
ਕੁਛ ਵੀ ਇਦਾਂ ਦੀ ਗੱਲ ਨਹੀਂ ਹੈਗੀ ਜੀ।
ਜੀ।
ਵਰਦੀ ਚੈੱਕ ਡਾਕਟਰਾਂ ਨੇ ਐਮਰਜੈਂਸੀ ਵਿੱਚ ਪਹਿਲਾਂ ਐਮਰਜੈਂਸੀਆਂ ਨੂੰ ਦੇਖਣਾ ਹੁੰਦਾ, ਆਪਣੀ ਵਰਦੀ ਨਹੀਂ ਦੇਖਣੀ ਹੁੰਦੀ, ਆਪਣਾ ਐਪਰਨ ਨਹੀਂ ਦੇਖਣਾ ਹੁੰਦਾ।
ਜੀ ਜੀ ਉਹਨਾਂ ਦਾ ਇਹ ਵੀ ਸਵਾਲ ਸੀਗਾ ਕਿ ਕੋਈ ਵੀ ਇੱਥੇ ਆ ਕੇ ਡਾਕਟਰ ਵੀ ਬਣ ਸਕਦਾ, ਕੋਈ ਕੋਈ ਵੀ ਕੁਝ ਚੈਕਿੰਗ ਕਰ ਸਕਦਾ, ਕਿ ਇੱਧਰ ਇੱਧਰ 'ਚ ਤੁਹਾਡਾ ਕੀ ਕਹਿਣਾ ਜੀ?
ਅੱਜ ਤੱਕ ਤਾਂ ਬਣਿਆ ਨਹੀਂ ਜੀ। ਇਹ ਬਣ ਜਾਣ, ਇਹ ਇਦਾਂ ਦੇ ਕੋਈ ਪ੍ਰੋਪੇਗੇਟ ਕਰਕੇ ਲੈ ਆਉਣ ਤਾਂ ਪ- ਗੱਲ ਵੱਖਰੀ। ਅੱਜ ਤੱਕ ਤਾਂ ਕਦੀ ਕੋਈ ਇਦਾਂ ਦੀ ਗੱਲ ਨਹੀਂ ਹੋਈ।
ਜੀ।
ਇਦਾਂ ਕਿਵੇਂ ਕੋਈ ਬਣ ਕੇ ਆ ਜਾਊਗਾ ਜੀ?
ਜੀ ਨਹੀਂ ਸਰ, ਉਹਨਾਂ ਦਾ ਉਹਨਾਂ ਨੇ ਸਾਨੂੰ ਇੱਕ ਬਾਈਟ ਦਿੱਤੀ ਹੈ, ਬਾਈਟ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਇੰਸਪੈਕਸ਼ਨ ਕਰਾਵਾਂਗਾ।
ਸਰ, ਉਹਨਾਂ ਦੀ ਹਰ ਇੱਕ ਬੰਦਾ ਹਰ ਇੱਕ ਇੰਡੀਪੈਂਡੈਂਟ ਹੈ, ਠੀਕ ਹੈ ਨਾ?
ਜੀ। ਜੀ।
ਕੋਈ ਕਿਸੇ ਬਾਰੇ ਕੁਝ ਵੀ ਬੋਲ ਸਕਦਾ ਹੈਗਾ।
ਜੀ।
ਇੰਡੀਪੈਂਡੈਂਟ ਹੈ ਉਹ, ਜੋ ਮਰਜ਼ੀ ਬੋਲ ਸਕਦੇ ਆ।
ਜੀ।
ਹਾਂਜੀ।